ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸਿੰਮੂ। ਤੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨੀ ਸਪੋਰਟ ਕਰਦੇ ਹੋ। ਸੋ ਬਹੁਤ ਟਾਈਮ ਬਾਅਦ ਇੱਕ ਵਲੌਗ ਪਾਉਣ ਲੱਗੀ ਆ ਮੈਂ, ਤੇ ਤੁਹਾਨੂੰ ਸਾਰਿਆਂ ਨੂੰ ਦਿਖਾਉਣਾ ਚਾਹੁੰਦੀ ਆ ਕਿ ਦੀਵਾਲੀ ਤੋਂ ਪਹਿਲਾਂ ਅਸੀਂ ਸੋਚਿਆ ਕਿ ਪੇਂਟ ਚਲੋ ਕਰਾ ਲਿਆ ਜਾਵੇ, ਤੇ ਪੇਂਟ ਦੀਆਂ ਤਿਆਰੀਆਂ ਸ਼ੁਰੂ ਹੋ ਰਹੀਆਂ ਆ, ਪਰ ਕੰਮ ਮੈਂ ਨਹੀਂ ਕਰ ਰਹੀ। ਜਿਹੜਾ ਥੋੜਾ ਬਹੁਤ ਸਮਾਨ ਇੱਧਰ ਉੱਧਰ ਕਰਨਾ ਆ, ਸਾਰਾ ਪਰਮ ਕਰ ਰਿਹਾ ਹੈ, ਇਕੱਲਾ ਕਰ ਰਿਹਾ ਹੈ। ਮੈਂ ਤੁਹਾਨੂੰ ਪਰਮ ਦਾ ਮੂੰਹ ਦਿਖਾ ਦਿੰਨੀ ਆ। Hello baby.
ਹੂੰ।
ਸੋ ਪਰਮ ਇਕੱਲੇ ਲੱਗੇ ਹੋਏ ਆ ਕੰਮ ਕਰਨ। ਪਹਿਲਾਂ ਮੰਮੀ ਹੁਣਾਂ ਦੇ ਕਮਰੇ 'ਚੋਂ ਸਟਾਰਟ ਕਰਨਾ ਆ, ਸੋ ਸਾਰਾ ਸਮਾਨ ਉਧਰੋਂ ਕੱਢਤਾ ਆ। ਉਸ ਤੋਂ ਬਾਅਦ ਪਰਮ ਨੇ, ਪਰਮ ਕੁਝ ਕਹਿਣਾ ਚਾਹੁੰਦੇ ਹੋ? ਮੇਰੇ ਬੁਟੀਕ ਦਾ ਵੀ ਸਮਾਨ ਸਾਰਾ ਚੱਕ ਦਿੱਤਾ ਆ ਤੇ ਇਹਦੇ 'ਚ ਕੱਪੜੇ ਮੇਰੇ ਪੈਕ ਕਰਤੇ ਆ, ਬਾਕੀ ਸਮਾਨ ਹੌਲੀ ਹੌਲੀ।
ਤਿਆਰੀ ਕਰਾ ਦੋ ਵੀ ਕੋਈ ਆ ਕੇ ਮੇਰਾ ਸਾਥ ਦੇ ਸਕਦਾ ਕੰਮ ਕਰਾਉਣ।
ਕੋਈ ਆ ਕੇ ਤੁਹਾਡਾ ਸਾਥ ਦੇਵੇ, ਅਪੀਲ ਕਰਦੇ ਪਏ ਹੋ?
ਹੂੰ। ਅਪੀਲ ਕਰਦਾ ਪਿਆ।
ਉਹ ਇੰਨਾ ਕੁ ਕੰਮ ਤਾਂ ਕਰ ਲੋ, ਫਿਰ ਕੀ ਆ।
ਕਰ ਹੀ ਰਿਹਾ ਮੋਟੀ।
ਆ ਸਾਰੇ ਸੂਟ ਮੇਰੇ ਨਾ ਮੇਰੀ ਅਲਮਾਰੀ 'ਚ ਟੰਗ ਦਿਓ, ਠੀਕ ਆ?
ਵੀਡੀਓ ਦੇ ਚੱਕਰਾਂ ਜਿਹੜੇ ਤੂੰ ਬਣਾ ਬਣਾ ਰੱਖੇ ਹੋ ਨਾ।
ਵੀਡੀਓ ਚੱਕਰਾਂ 'ਚ ਫਿਰ ਕੀ ਹੋ ਗਿਆ, ਹੈ ਤੇ ਮੇਰੇ ਹੀ ਆ।
ਆਹ ਰਹਿ ਗਿਆ ਮੋਟੀ ਤੇਰਾ ਉਹ ਚੱਕਰ।
ਇਹਨੂੰ ਇਹਨਾਂ ਦੇ ਨਾਲ ਨਾਲ ਹੀ ਰੱਖਿਓ, ਠੀਕ ਆ?
ਗਰਮੀ ਬਹੁਤ।
ਤੇ
ਚੇਤਾ ਰੱਖੀ ਜਿਹੜਾ ਸਮਾਨ ਕਿੱਥੇ ਪਿਆ, ਮੈਨੂੰ ਬਾਅਦ ਚੋਂ ਨਹੀਂ ਕਹਿਣਾ ਹੋਊਗਾ ਮੈਂ।
ਇਹ ਤੁਹਾ- ਤੁਹਾਡਾ ਫਰਜ਼ ਹੋਣਾ ਲੱਭ ਕੇ ਦੇਣਾ ਜਾਂ ਕੱਢ ਕੇ ਦੇਣਾ, ਠੀਕ ਹੈ?
ਤੇਰੇ ਸਾਹਮਣੇ ਤੇਰੇ ਸਾਹਮਣੇ ਰੱਖੀ ਯਾਰ।
ਮੈਨੂੰ ਨਹੀਂ ਪਤਾ ਹੈਗਾ ਇਦਾਂ, ਮੈਂ ਤਾਂ ਆਪਣਾ ਕੰਮ ਲੱਗੀ ਆ, ਤਰਪਾਈ ਕਰ ਰਹੀ ਆ।
ਤੇਰੇ ਜਿੰਨੇ ਤੇਰੇ ਜਿੰਨੇ ਵੀ ਸੂਟ ਆ ਸਭ ਇਸ ਥੈਲੇ ਦੇ ਵਿੱਚ ਆ, ਯਾਦ ਰੱਖੋ, ਅਨਸਟਿਚ ਜਿਹੜੇ ਤੇਰੇ।
ਹੂੰ ਓਕੇ, ਅਨਸਟਿਚ ਇਹਦੇ 'ਚ ਆ, ਠੀਕ ਆ। ਤੇ ਕੱਲ ਤੋਂ ਲੱਗ ਜਾਣਾ ਆ, ਪੇਂਟ ਵਾਲਿਆਂ ਨੇ ਆ ਜਾਣਾ ਆ। ਸੋ ਪਰਮ ਸਾਰੀ ਸੈਟਿੰਗ ਕਰਦੇ ਹੋਏ ਸਾਰੇ ਮੇਰੇ ਕੱਪੜੇ ਸੰਭਾਲ ਕੇ ਰੱਖਤੇ ਆ, ਕਿਉਂਕਿ ਪੇਂਟ ਦਾ ਕੰਮ ਸ਼ੁਰੂ ਹੋ ਜਾਣਾ ਆ ਸਵੇਰੇ। ਸੋ ਪਰਮ ਨੂੰ ਹੁਣੇ ਟੈਨਸ਼ਨ ਹੋ ਗਈ ਹੈ ਕਿ ਹੌਲੀ ਹੌਲੀ ਕਰਕੇ ਸਮਾਨ ਕੱਢੀ ਜਾਈਏ। ਤੇ ਬਾਕੀ ਬਣੇ ਰਹੋ ਬਲੌਗ ਦੇ ਨਾਲ। ਸੋ ਸਾਰੇ ਜਣੇ ਕਹਿ ਰਹੇ ਸੀ ਦੀਦੀ ਬਲੌਗ ਕਿਉਂ ਨਹੀਂ ਪਾ ਰਹੇ ਹੋ, ਕਿਉਂ ਨਹੀਂ ਪਾ ਰਹੇ ਹੋ? ਸੋ ਆਪਣੇ ਦੋਨੋਂ ਚੈਨਲਾਂ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਇੱਕ simmiparm Shergill ਵਾਲਾ, ਇੱਕ ਪਰਮ ਸਿੰਮੀ ਸ਼ੇਰਗਿੱਲ ਵਾਲਾ ਆ।
ਨਵਾਂ ਵਲੌਗ ਉੱਤੇ ਹੀ ਪਊਗਾ।
ਨਵਾਂ ਬਲੌਗ ਉੱਤੇ ਹੀ ਪੈਣੇ ਆ ਸਾਰੇ ਦੋਨੋਂ ਬਲੌਗ। ਸੋ ਤੁਸੀਂ, ਮੈਂ ਇਸ ਕਰਕੇ ਨਹੀਂ ਸੀ ਪਾ ਰਹੀ ਕਿਉਂਕਿ YouTube ਤੇ ਥੋੜੀ ਜਿਹੀ ਪ੍ਰੋਬਲਮ ਚੱਲ ਰਹੀ ਕਰਕੇ। ਸੋ ਪਰ ਆਪਾਂ ਆਪਣੇ ਵਲੌਗਸ ਪਾਉਂਦੇ ਰਵਾਂਗੇ, ਕਿਉਂਕਿ ਜਿਹੜੇ ਪਿਆਰ ਕਰਦੇ ਆ ਉਹ ਕਹਿ ਰਹੇ ਸੀ ਕਿ ਤੁਸੀਂ ਵਲੌਗਸ ਪਾਓ, ਤੁਹਾਡੇ ਵਲੌਗ ਨਹੀਂ ਆਏ, ਵਲੌਗ ਨਹੀਂ ਆਏ। ਸੋ ਇਦਾਂ ਹੀ ਪਿਆਰ ਕਰਦੇ ਰਹੋ, ਆਪਾਂ ਵਲੌਗ ਪਾਉਂਦੇ ਰਵਾਂਗੇ ਕੰਟੀਨਿਊ। ਬਾਕੀ ਤੁਹਾਨੂੰ ਦਿਖਾਉਂਦੇ ਆ ਕੱਲ ਤੋਂ ਆਪਣਾ ਸ਼ੁਰੂ ਕੰਮ ਜਿਹੜਾ ਹੋ ਰਿਹਾ ਆ। ਬਾਕੀ ਇੱਕ ਸਸਪੈਂਸ ਵੀ ਰੱਖਿਆ ਹੋਇਆ ਆ ਕਿ ਉਹ ਵਲੌਗ ਦੇ ਨਾਲ ਤੁਹਾਨੂੰ ਜ਼ਰੂਰ ਦੱਸਾਂਗੇ। ਬਾਕੀ ਪਰਮ, ਇਹ ਵਾਈਟ ਲਹਿੰਗਾ ਹੈ, ਕਿਸੇ 'ਚ ਪੈਕ ਕਰ ਦਿਓ, ਇਦਾਂ ਨਾ ਰੱਖਿਓ।
ਨਹੀਂ, ਉਹਦੇ ਚ ਪਾ ਲਈ ਨਾ ਬਾਅਦ ਵਿੱਚ, ਮੈਂ ਤੁਹਾਨੂੰ ਸਾਰੇ ਇਕੱਠੇ ਕਰ ਦੂੰਗਾ।
ਓਕੇ, ਤੇ ਬਣੇ ਰਹੋ ਬਲੌਗ ਦੇ ਨਾਲ।
ਗਰਮੀ ਬਹੁਤ।
ਮਿਲਦੇ ਆ ਤੁਹਾਨੂੰ ਸਵੇਰੇ ਅਰਲੀ ਮਾਰਨਿੰਗ ਜਦੋਂ ਪੇਂਟ ਵਾਲੇ ਆ ਗਏ, ਤੁਹਾਨੂੰ ਨਾਲ ਨਾਲ ਕੰਮ ਵੀ ਦਿਖਾਵਾਂਗੇ, ਨਾਲ ਨਾਲ ਤੁਹਾਨੂੰ ਦੱਸਾਂਗੇ ਵੀ ਦਸ ਪੰਦਰਾਂ ਦਿਨ ਲੱਗਣੇ ਆ। ਵੈਸੇ ਪੇਂਟ ਨਹੀਂ ਕਰਵਾ ਰਹੇ, ਮਤਲਬ ਵਾਈਟ ਪੱਟੀ ਜਿਹੜੀ ਹੁੰਦੀ ਆ, ਉਸ ਤੋਂ ਬਾਅਦ ਜਿਹੜਾ ਪ੍ਰਾਈਮਰ ਵੱਜਦਾ ਆ, ਸਿਰਫ ਓਨਾ ਕੁ, ਕਿਉਂਕਿ ਹਜੇ ਪੇਂਟ ਪੂੰਟ ਨਹੀਂ ਕਰਵਾਉਣਾ ਹੈਗਾ ਵੀ ਇੰਨਾ ਕੁ ਸੋਹਣਾ ਲੱਗੇ। ਦੀਵਾਲੀ ਆ ਰਹੀ ਹੈ, ਸਾਰੇ ਤਿਆਰੀਆਂ ਕਰ ਰਹੇ ਨੇ ਘਰ ਦੀਆਂ, ਸੋ ਅਸੀਂ ਵੀ ਕਰ ਲਈਏ। ਪਹਿਲੀ ਦੀਵਾਲੀ ਹੋਣੀ ਹੈ ਸਾਡੀ ਆਪ ਦੇ ਘਰੇ, ਆਪਣੇ ਨਵੇਂ ਘਰੇ। ਸੋ ਮਿਲਦੇ ਹਾਂ ਤੁਹਾਨੂੰ ਮਾਰਨਿੰਗ, ਬਣੇ ਰਹੋ ਬਲੌਗ ਦੇ ਨਾਲ।
ਮੋਟੀ,
ਮੈਨੂੰ ਗੁੱਸਾ ਬੜਾ ਆਉਂਦਾ।
ਕੀ ਹੋਇਆ?
ਮਿਸਤਰੀ ਤੇਰੇ ਆਏ ਨਹੀਂ, ਨਾ ਤੇਰੇ ਮਿਸਤਰੀ ਆਏ, ਨਾ ਤੇਰੇ ਪੇਂਟਰ ਆਏ।
ਉਹ ਆ ਜਾਣਗੇ, ਉਹਨੇ ਕੱਲ ਆਣਾ।
ਹੈਂ? ਹੋਰ ਕਿੰਨੇ ਆਉਣਾ ਸੀ? ਪੇਂਟਰ, ਮਿਸਤਰੀ
ਬਸ।
ਨਹੀਂ, ਇੱਕ ਤੇਰਾ ਬਿਜਲੀ ਵਾਲਾ ਸੱਚ।
ਮਿਸਤਰੀ। ਬਿਜਲੀ ਵਾਲੇ ਨੂੰ ਪਤਾ ਨਹੀਂ ਲੱਗਦਾ ਮੈਂ ਸਮਾਨ ਕਿੱਦਾਂ ਲਿਖ ਕੇ ਦੇਵਾਂ।
ਤੂੰ ਤਾਂ ਖਲਾਰਾ ਘਰ ਚ ਇੰਨਾ ਪਾਇਆ ਨਾ।
ਚੱਲ ਤੂੰ ਪੋਚਾ ਤਾਂ ਲਾ ਲਾ, ਸਫਾਈ ਤਾਂ ਕਰਨੀ ਹੁੰਦੀ ਆ ਘਰੇ।
ਸਫਾਈ ਥਾਂ ਥਾਂ ਸਮਾਨ ਖਿਲਾਰਿਆ ਆ।
ਮੈਂ ਵੀ ਸਵੇਰ ਦਾ ਉੱਠਿਆ, ਦੇਖ ਹਾਲ ਮੈਂ ਕਿੰਨਾ ਕੰਮ ਕੀਤਾ। ਸਵੇਰੇ ਪੰਜ ਵਜੇ ਦਾ ਉੱਠਿਆ ਆਇਆ ਮੈਂ।
ਹੁਣ ਕੁਛ ਕਰਨਾ।
ਹਾਂ, ਦੇਖ ਮੈਂ ਸਾਰਾ ਕਮਰਾ ਉਹਨਾਂ ਲਈ ਖਾਲੀ ਕਰਕੇ ਰੱਖਿਆ, ਐਲ ਈ ਡੀ ਲਾਈ ਸਵੇਰੇ ਸਵੇਰੇ। ਤੂੰ ਕੀ ਕੀਤਾ?
ਮੰਮੀ ਉਹਨਾਂ ਦਾ ਬੈੱਡ ਤਾਂ ਖੋਲ ਦੇ।
ਰਹਿਣ ਦੇ ਬੈੱਡ ਹੁਣ ਏਦਾਂ ਹੀ, ਉਹਨਾਂ ਨੇ ਸਵੇਰੇ ਆ ਜਾਣਾ ਉਹ ਕਹਿੰਦੇ।
ਹੁੰਦਾ।
ਨਹੀਂ, ਰਾਤ ਨੂੰ ਤਾਂ ਕਰ ਦਾਂਗੇ ਮੋਟੀ। ਕਿੱਦਾਂ ਖੱਬੀ ਪਈ ਹੈ ਪੋਚਾ ਲਾ ਲਾ ਕੇ। ਮੋਟੀ ਕਟਿੰਗ ਕਰਾ ਕੇ ਰੱਖਿਆ ਕਰਨੀ ਯਾਰ, ਕਟਿੰਗ ਤੋਂ ਬਿਨਾਂ ਤਾਂ ਮੈਂ ਇੱਦਾਂ ਲੱਗਦਾ ਇੱਦਾਂ ਕੀ ਜਗ੍ਹਾ ਜੁਗਾ ਤੇ ਬਹਿਣਾ ਹੁੰਦਾ ਕਿਤੇ ਹੈ ਮੋਟੀ।
ਜਗ੍ਹਾ ਤੇ ਬੈਠਾ ਮੈਂ।
ਚੱਲ ਬੈਠਾ ਤਾਂ ਜਗ੍ਹਾ ਤੇ ਘਰੇ, ਉਹਦਾ ਕਟਿੰਗ ਕਰਾ ਕੇ ਰੱਖਣੀ ਚਾਹੀਦੀ ਬੰਦੇ ਨੂੰ।
ਪੋਚਾ ਵੀ ਨਾ ਲਾ ਅੱਜ, ਅੱਜ ਮਿਸਤਰੀ ਨੇ ਆ ਜਾਣਾ, ਖਲਾਰਾ ਹੀ ਪੈਣਾ ਵਾ।
ਤੇਰਾ ਕੰਮ ਹੀ ਸੌਖਾ ਕਰਦਾ ਸੀ, ਮੈਂ ਕਿਹਾ ਚੱਲ ਪੋਚਾ ਦਾ ਨਾ ਲਾ ਅੱਜ।
ਮੇਰਾ ਕੰਮ ਸੌਖਾ ਕਰਨ ਦੀ ਲੋੜ ਨਹੀਂ।
ਜੇ ਮੈਂ ਇੱਧਰ ਹੀ ਜਾਣਾ, ਉਹਨਾਂ ਨੇ ਖਲਾਰਾ ਹੀ ਪਾਣਾ ਆ ਫਿਰ ਪੇਂਟ ਦੇ ਵਿੱਚ ਇੱਦਾਂ ਹੀ ਹੁੰਦਾ ਤੇ ਸਾਰਾ ਸਾਫ ਸਫਾਈ ਕਰ ਲਈ ਇਕੱਠਾ ਹੀ ਬਾਅਦ ਵਿੱਚ। ਚਲੋ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਆ। ਅੱਜ ਤਾਂ ਮਿਸਤਰੀਆਂ ਨੇ ਆਉਣਾ ਨਹੀਂ ਆ, ਮਿਸਤਰੀਆਂ ਆਉਣਾ ਕੱਲ੍ਹ। ਤੇ ਲਓ ਜੀ, ਪੇਂਟ ਵਾਲੇ ਮੁੰਡੇ ਆ ਗਏ। ਥੋੜ੍ਹਾ ਜਿਹਾ ਕੱਲ੍ਹ ਮੈਂ ਬਿਜ਼ੀ ਸੀਗਾ, ਇਸ ਲਈ ਬਲੌਗ ਬਣਾ ਨਹੀਂ ਸਕਿਆ। ਲੱਗੇ ਆ ਮੁੰਡਿਆਂ ਨਾਲ ਛੁੱਟੀ ਕਰਨੀ ਸੀ ਵੈਸੇ, ਫਿਰ ਵੀ ਆ ਗਏ ਆ। ਸਹੀ ਨਹੀਂ ਭਾਜੀ? ਹੋ ਜੂ ਅੱਜ ਹੀ ਰੈਡੀ?
ਹਾਂਜੀ ਹਾਂਜੀ।
ਲਓ ਜੀ, ਇਹ ਕਮਰਾ ਆਪਣਾ ਅੱਜ ਰੈਡੀ ਹੋ ਜਾਣਾ ਹੈ। ਮੰਮੀ ਨਾਲ ਪਹਿਲਾਂ ਕਰਾਇਆ ਸੀ ਆਪਾਂ, ਫਿਰ ਆਣੀ ਆ ਆਪਣੇ ਵਾਲੇ ਦੀ ਵਾਰੀ। ਆਪਣੇ ਵਾਲਾ ਸਮਾਨ ਚੱਕਣਾ ਪੈਣਾ। ਹਾਂ, ਹੈਪੀ ਸਿਆ, ਹੈਪੀ ਨੇ ਕਰਤੀ ਆ ਰਿਪੇਅਰ ਲਾਈਟ ਦੀ ਜਿਹੜੀ ਖਰਾਬ ਸੀ। ਤੇ ਹੁਣ ਸਾਰਾ ਸਮਾਨ ਆਪਾਂ ਨੂੰ ਪੈਣਾ ਚੱਕਣਾ ਤੇ ਚੱਕ ਕੇ ਉੱਧਰਲੇ ਕਮਰੇ shift ਕਰਦੇ ਹਾਂ, ਫਿਰ ਜਾਨੂੰ ਆਹ ਕਮਰਾ ਉਹਨਾਂ ਨੂੰ ਖਾਲੀ ਦਿੰਦੇ ਹਾਂ। ਹੈਪੀ, ਲਾਈਟ ਜਗਾ ਦਵਾਂ ਉੱਪਰ ਹੁਣ? ਹੁਣ ਤਾਂ ਨਹੀਂ ਕੋਈ ਚੱਕਰ ਹੈਗਾ, ਠੀਕ ਹੈ ਨਾ? ਲੋ ਜੀ, ਪੱਖੇ ਦੇ ਵੀ ਚੰਗਾ ਘੱਟਾ ਹੋਇਆ ਤੇ ਨਾਲੇ ਏਸੀ ਦੀ ਨਿਕਲ ਗਈ ਆ ਗੈਸ। ਕੱਲ੍ਹ ਉੱਪਰ ਕੰਮ ਕਰਦੇ ਨੇ, ਹੈਪੀ ਨੇ ਏਸੀ ਦੀ ਗੈਸ ਕੱਢਤੀ ਆ। ਖਲਾਰਾ ਬੁਟੀਕ ਦਾ ਵੀ ਚੱਕਣਾ ਪੈਣਾ ਅੱਜ।
ਸੋ ਪੇਂਟ ਦਾ ਕੰਮ ਚੱਲ ਰਿਹਾ ਆ, ਕੁੜੀਆਂ ਫ੍ਰੀ ਬੈਠੀਆਂ ਆ ਕਿਉਂਕਿ ਵਿਚਾਰੀਆਂ ਨੂੰ ਬੈਠਣ ਦੀ ਜਗ੍ਹਾ ਨਹੀਂ ਮਿਲ ਰਹੀ। ਜਨਾਬ ਹੁਣੀ ਚਾਹ ਪੀ ਰਹੇ ਨੇ। ਸੋ ਕਿਵੇਂ ਦਾ ਲੱਗਿਆ ਤੁਹਾਨੂੰ ਪੇਂਟ? ਤੇ ਕੰਮ ਸਾਰਾ ਰੁਕਿਆ ਹੋਇਆ ਹੈ, ਇਸੇ ਕਰਕੇ ਕੋਈ ਵੀ ਵੀਡੀਓ ਵੀਡੀਓ ਨਹੀਂ ਪੈ ਰਹੀ ਬੁਟੀਕ ਦੀ, ਕਿਉਂਕਿ ਅਸੀਂ ਬਿਜ਼ੀ ਚੱਲ ਰਹੇ ਹਾਂ, ਥੋੜਾ ਕੰਮ ਦੇਖਣਾ ਪੈ ਰਿਹਾ ਆ। ਸੋ ਬਹੁਤ ਜਲਦੀ ਤੁਹਾਨੂੰ ਨਵੀਆਂ ਨਵੀਆਂ ਵੀਡੀਓਜ਼ ਆਉਣਗੀਆਂ ਤੇ ਵਲੌਗਸ ਵੀ ਆਉਣਗੇ। ਤੇ ਫਿਲਹਾਲ ਮੈਂ ਤੁਹਾਨੂੰ ਘਰ ਦਾ ਕੰਮ ਦਿਖਾ ਦਿੰਦੀ ਹਾਂ। ਜਾਓ ਮਾੜਾ ਜਿਹਾ ਬਾਹਰ ਵੀ ਦਿਖਾਓ ਕੀ ਚੱਲਦਾ ਪਿਆ।
ਦਿਖਾ ਦਿੰਦਾ, ਥੱਕ ਗਿਆ ਆ।
ਥੱਕ ਗਿਆ ਆ, ਬੈਠਾ ਚਾਹ ਪੀਣ ਡਿਆ ਆਰਾਮ ਨਾਲ।
ਸਾਰਾ ਸਮਾਨ ਮੈਂ ਕੱਢ ਰਿਹਾ ਇੱਧਰ ਉੱਧਰ।
ਸੋ ਹੋਰ ਕੁਛ ਕਹਿਣਾ ਚਾਹੁੰਦੇ ਹੋ? ਕੁੜੀਆਂ ਆਰਾਮ ਨਾਲ ਫ੍ਰੀ ਬੈਠੀਆਂ ਆ, ਇਹਨਾਂ ਦੀਆਂ ਮੌਜਾਂ ਲੱਗੀਆਂ ਆ।
ਜਾਂ ਉਧਰ ਦਿਖਾਇਆ ਬਾਹਰ।
ਜਾਓ ਹੁਣ ਮੇਰਾ ਕਮਰਾ ਦਿਖਾਓ,
ਤੇਰਾ ਕਮਰਾ ਮੈਂ ਦਿਖਾ ਚੁੱਕਾ ਹਾਂ ਵਲੌਗ 'ਚ ਪਹਿਲਾਂ,
ਦਿਖਾਓ। ਸਾਰੇ ਜਗ੍ਹਾ ਖਲਾਰਾ ਪਿਆ ਹੋਇਆ ਆ।
ਮੈਂ ਦਿਖਾ ਚੁੱਕਾ। ਮੈਂ ਸਾਡੀ ਫੋਟੋ ਲਾ ਦਿੱਤੀ ਗਈ ਆ ਤੇ ਸਮਾਨ ਚੱਕਣ ਦੀਆਂ ਤਿਆਰੀਆਂ ਆ। ਕੌਣ ਹੱਸਿਆ ਮੈਨੂੰ ਦੱਸੋ ਮਾੜਾ ਜਿਹਾ ਇੱਕ ਵਾਰੀ।
ਹਾਏ,
ਸਾਡੇ ਕਮਰੇ 'ਚ ਕੰਮ ਚੱਲਣ ਡਿਆ ਆ। ਮੋਟੀ ਥੱਕ ਗਈ ਆ,
ਬਹੁਤ ਜ਼ਿਆਦਾ।
ਮੰਮੀ ਵੀ ਥੱਕ ਗਈ ਹੈ ਕੰਮ ਕਰਾ ਕਰਾ ਕੇ। ਚਲੋ ਬਣੇ ਰਹੋ, ਕੱਲ੍ਹ ਨੂੰ ਤੁਹਾਨੂੰ ਦਿਖਾ ਲਾਂਗੇ ਨਵੇਂ ਬਲੌਗ ਦੇ ਵਿੱਚ।
ਕੁੜੀਆਂ ਵਿਚਾਰੀਆਂ ਕਿੱਦਾਂ ਐਡਜਸਟ ਕਰ ਰਹੀਆਂ ਆ।
ਤੇ ਐਡਜਸਟਮੈਂਟ ਕਰ ਰਹੇ ਹਾਂ ਬੁਟੀਕ ਦਾ ਸਮਾਨ, ਸਾਡੇ ਕਮਰਾ ਰੈਡੀ ਹੋ ਜਾਣਾ ਕੱਲ੍ਹ। ਤੇ ਬਣੇ ਰਹੋ ਬਲੌਗ ਦੇ ਨਾਲ ਤੇ ਨਵਾਂ ਬਲੌਗ ਵੀ ਤੁਹਾਨੂੰ ਕੱਲ੍ਹ ਜਲਦੀ ਹੀ ਦਿਖਾਵਾਂਗੇ। ਇਹ ਬਲੌਗ ਆਪਾਂ ਇੱਥੇ ਐਂਡ ਕਰ ਰਹੇ ਹਾਂ। ਮੋਟੀ ਕੁਛ ਬੋਲਣਾ ਚਾਹੁੰਦੀ ਹੈ?
ਨਹੀਂ, ਕੁਛ ਨਹੀਂ, ਬਸ ਇੱਦਾਂ ਹੀ ਵਲੌਗ ਨੂੰ ਪਿਆਰ ਦਿੰਦੇ ਰਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਪਿਆਰ ਦੇਣ ਵਾਲਿਆਂ ਦਾ।
ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ, ਦੋਨੋਂ ਚੈਨਲਾਂ ਨੂੰ।
ਹਮ, ਦੋਵਾਂ ਤੇ ਬਲੌਗ ਪਊਗਾ, ਤੁਸੀਂ ਜਿਹਨੇ ਜਿੱਥੇ ਬਲੌਗ ਦੇਖਣਾ ਦੇਖ ਸਕਦੇ ਦੋਵਾਂ ਦੇ ਵਿੱਚ। Okay, bye.